ਰਾਜਾ ਵੜਿੰਗ ਦੇ ਵੱਲੋਂ ਜੋ ਵਾਲਮੀਕਾ ਭਾਈਚਾਰੇ ਨੂੰ ਲੈ ਕੇ ਅਪਸ਼ਬਦ ਬੋਲੇ ਗਏ ਨੇ, ਉਸ ਨੂੰ ਲੈ ਕੇ ਹੁਣ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਉਹਨਾਂ ਨੇ ਮਾਫੀ ਮੰਗ ਲਈ, ਪਰੰਤੂ ਦੂਜੇ ਪਾਸੇ ਲਗਾਤਾਰ ਜਿਹੜਾ ਕਿ ਇਹ ਮੁੱਦਾ ਹਜੇ ਤੱਕ ਵੀ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਜਿਸ ਤੋਂ ਬਾਅਦ ਹੁਣ ਗੇਜਾ ਰਾਮ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਰਾਜਾ ਵੜਿੰਗ ਦੇ ਵੱਲੋਂ ਜਿਹੜੀ ਕਿ ਵਾਲਮੀਕੀ ਭਾਈਚਾਰੇ ਨੂੰ ਲੈ ਕੇ ਅਪਸ਼ਬਦ ਬੋਲੇ ਗਏ, ਉਸ ਨੂੰ ਲੈ ਕੇ ਪਹਿਲਾਂ ਤਾਂ ਉਹ ਤੁਰੰਤ ਜਿਹੜਾ ਕਿ ਮਾਫੀ ਮੰਗਣ ਤੇ ਦੂਜੇ ਪਾਸੇ ਉੱਥੇ ਹੀ ਲਗਾਤਾਰ ਜਿਹੜੇ ਕਿ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਤਰਨਤਾਰਨ ਦੇ ਵਿੱਚ ਐਸਪੀ ਨੂੰ ਜਿਹੜਾ ਕਿ ਮੰਗ ਪੱਤਰ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉੱਥੇ ਸਖਤ ਕਾਰਵਾਈ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਗੇਜਾ ਰਾਮ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਜ਼ਬਰ ਜ਼ੋਰ ਕਰਕੇ ਕਪੂਰਥਲਾ ਵਿਖੇ FIR lodge 18 4 11 25 ਨੂੰ ਪੁਲਿਸ ਸਿਟੀ ਕਪੂਰਥਲਾ ਵਿਖੇ FIR ਦਰਜ ਹੋ ਗਈ ਹੈ, ਪਰ ਉਹ FIR ਤੇ ਸਾਨੂੰ ਇਤਰਾਜ਼ ਹੈ। ਉਹ FIR ਇੱਥੇ ਹੋਣੀ ਚਾਹੀਦੀ ਹੈ ਤਰਨਤਾਰਨ ਦੇ ਵਿੱਚ, ਕਿਉਂਕਿ ਵਕੂਆ ਇੱਥੇ ਦਾ, ਜਿੱਥੇ ਗੱਲ ਹੋਵੇ ਉੱਥੇ FIR ਦਰਜ ਚਾਹੀਦੀ ਹੈ, ਉੱਥੇ ਅਰੈਸਟ ਪੈਣੀ ਚਾਹੀਦੀ ਹੈ। ਸਾਨੂੰ ਪਤਾ ਇਹ ਉੱਚੇ ਲੋਕ ਹੈ, ਇਹਨਾਂ ਦੀ ਉੱਚੀ ਪਹੁੰਚ ਹੈ। ਇਹਨਾਂ ਨੇ ਜਿਹੜੀ ਉਹ FIR ਦਰਜ ਹੋਈ ਹੈ, ਉਹਨਾਂ ਨੇ ਇੱਧਰ ਉੱਧਰ ਰੋਲ ਦੇਣੀ ਹੈ, ਉਹਨਾਂ ਨੇ ਦੱਸੀ ਜਾਣਾ ਵਕੂਆ ਤਰਨਤਾਰਨ ਦਾ ਹੈ। ਇਸ ਕਰਕੇ ਅਸੀਂ ਕਹਿ ਰਹੇ ਹਾਂ ਇੱਥੇ ਮਾਨਯੋਗ ਐਸਐਸਪੀ, ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਇਹਨੂੰ ਫੌਰੀ ਤੌਰ ਤੇ ਤਰਨਤਾਰਨ ਦੇ ਵਿੱਚ ਪਰਚਾ ਦਰਜ ਕੀਤਾ ਜਾਵੇ। ਜਿਹੜਾ ਕਾਲਾ ਰੰਗ ਹੈ, ਉਹ ਕਾਲਾ ਰੰਗ ਤਾਂ ਭਾਈ ਕ੍ਰਿਸ਼ਨ ਭਗਵਾਨ ਦਾ ਵੀ ਹੈ, ਸ਼੍ਰੀ ਭੋਲੇਨਾਥ ਦਾ ਵੀ ਹੈ, ਸ੍ਰੀ ਰਾਮਚੰਦਰ ਦਾ ਵੀ ਰੰਗ ਕਾਲਾ। ਜੇ ਰੰਗਾਂ ਦੀ ਗੱਲ ਕਰਦੇ ਆ ਤਾਂ ਰੰਗ ਤਾਂ ਤੁਸੀਂ ਦੇਖ ਲਓ, ਜਿਹੜੇ ਰੰਗ ਜ਼ਿਆਦਾ ਕਾਲੇ ਹੁੰਦੇ ਆ ਉਹ ਸਭ ਤੋਂ ਜ਼ਿਆਦਾ ਤਰੱਕੀ ਦੇ ਹੁੰਦੇ ਆ। ਜੇ ਤਰੱਕੀ ਕੀਤੀ ਹੈ ਤਾਂ ਇੱਕ ਪੱਠੇ ਪਾਣੇ ਵਾਲਾ, ਲੋਕਾਂ ਦੀ ਸੇਵਾ ਕਰਨ ਵਾਲਾ ਕੋਈ ਗੁਨਾਹ ਤਾਂ ਨਹੀਂ ਕਰ ਰਿਹਾ। ਯਾਰੀ ਮਿਹਣਾ, ਚੋਰੀ ਮਿਹਣਾ, ਮਿਹਨਤ ਦਾ ਕੀ ਮਿਹਣਾ। ਅੱਜ ਫੇਰ ਇਹ ਰਾਜਾ ਵੜਿੰਗ ਸਾਨੂੰ ਜਾਤੀ ਸੂਚਕ ਦੇ ਨਾਲ ਪੁਕਾਰ ਕੇ, ਮੌਜੂਦਾ ਜਿਹੜਾ ਪ੍ਰਧਾਨ ਹੈ ਇੱਥੇ ਦਾ ਕਾਂਗਰਸ ਪਾਰਟੀ ਦਾ, ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ, ਇਹ ਪ੍ਰਧਾਨ ਨੇ ਪਹਿਲਾਂ ਵੀ ਵੋਟਾਂ 'ਚ ਕਿਹਾ ਸੀ, ਕਹਿੰਦਾ ਵਿਹੜਿਆਂ 'ਚ ਜਾਓ, ਵਿਹੜਿਆਂ ਨੂੰ ਸ਼ਰਾਬ ਦੇ ਕੇ ਆਓ, ਪੈਸੇ ਦੇ ਕੇ ਆਓ। ਕਿਆ ਵਿਹੜਿਆਂ ਦੇ ਵਿੱਚ ਸਾਰੇ ਲੋਕ ਸ਼ਰਾਬੀ ਰਹਿੰਦੇ ਆ? ਕਿਆ ਤੁਸੀਂ ਆਪਣੇ ਦਿਮਾਗ ਦਾ ਜਨਾਜ਼ਾ ਕੱਢ ਰਹੇ ਹੋ? ਤੁਸੀਂ ਸਾਡੇ ਲੋਕਾਂ ਨੂੰ ਸ਼ਰਾਬ ਦੇ ਕੇ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ। ਇਸ ਕਰਕੇ ਤੁਸੀਂ ਵੇਖਿਆ ਪਿਛਲੇ ਸਮੇਂ 'ਚ ਇੱਥੇ 200 ਦੇ ਲਗਭਗ ਬੰਦਿਆਂ ਦੀ ਮੌਤ ਹੋਈ ਔਰ ਮੌਤ ਦੇ ਜ਼ਿੰਮੇਵਾਰ ਇਹ ਕਾਂਗਰਸ ਪਾਰਟੀ ਹੈ, ਇਹ ਰਾਜਾ ਵੜਿੰਗ ਹੈ। ਇਹ ਰਾਜਾ ਵੜਿੰਗ ਉਹਨਾਂ ਨੇ ਹੀ 2 ਨੰਬਰ ਦੀ ਦਾਰੂ ਬਣਾ ਕੇ ਇਹ ਵੇਚੀ ਗਈ ਤੇ ਸਾਡੇ ਭੋਲੇ ਭਾਈ ਲੋਕ ਤਰਨਤਾਰਨ ਦੇ ਵਿੱਚ ਮਰੇ। ਅੱਜ ਇਹ ਰਾਜਾ ਵੜਿੰਗ ਪ੍ਰਧਾਨ ਬਣ ਕੇ ਇਹ ਕਾਂਗਰਸ ਪਾਰਟੀ ਦੀ ਧੱਕੇਸ਼ਾਹੀ ਸਾਡੇ ਦਲਿਤਾਂ ਦੇ ਉੱਤੇ ਕਰ ਰਿਹਾ। ਅੱਜ ਇੱਥੇ ਵਾਲਮੀਕੀ, ਮਜ਼੍ਹਬੀ ਸਿੱਖ, ਰਮਦਾਸੀਆ ਭਾਈਚਾਰਾ ਇੱਕ ਪਲੇਟਫਾਰਮ ਬੀਜੇਪੀ ਦੇ ਇਕੱਠਾ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇੱਥੇ ਦੀ ਸਰਕਾਰ, ਇੱਥੇ ਦਾ ਪ੍ਰਸ਼ਾਸਨ ਹੋਸ਼ 'ਚ ਆ ਕੇ ਕੰਮ ਕਰੇ। ਇਹ ਰਾਜਾ ਵੜਿੰਗ ਨੂੰ 24 ਘੰਟੇ 'ਚ ਗ੍ਰਿਫਤਾਰ ਕਰੇ, ਨਹੀਂ ਤਾਂ ਅਸੀਂ ਜਿਹੜਾ ਕਾਂਗਰਸ ਪਾਰਟੀ ਦਾ ਦਫ਼ਤਰ ਹੈ, ਉਹਦੇ ਮੂਹਰੇ ਜਾ ਕੇ ਪੁਤਲੇ ਸਾੜਾਂਗੇ, ਜਿਹਦੀ ਜ਼ਿੰਮੇਵਾਰੀ ਇਹ ਤਰਨਤਾਰਨ ਪ੍ਰਸ਼ਾਸਨ ਦੀ ਹੋਏਗੀ। ਜਿਹੜੇ ਭੈੜੇ ਸਿੱਟੇ ਨਿਕਲਣੇ ਆ, ਉਹ ਇੱਥੇ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਇਸ ਮੰਚ ਦੇ ਉੱਤੋਂ ਕਿ ਰਾਜਾ ਵੜਿੰਗ ਨੂੰ ਫੌਰੀ ਤੌਰ ਤੇ ਐਸਸੀ ਐਸਟੀ ਤਹਿਤ ਉਹਦੇ ਪਰਚਾ ਦਰਜ ਹੋਇਆ, ਉਹਨੂੰ ਫੌਰੀ ਤੌਰ ਤੇ ਗ੍ਰਿਫਤਾਰ ਕਰਕੇ ਤਿਹਾੜ ਜੇਲ੍ਹ ਦਿੱਲੀ 'ਚ ਭੇਜੋ, ਤਾਂ ਜੋ ਇੱਥੇ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਹੈ, ਤਰਨਤਾਰਨ ਨਹੀਂ ਪੂਰਾ ਪੰਜਾਬ ਇਹ ਸ਼ਾਂਤ ਹੋ ਸਕੇ। ਨਹੀਂ ਤਾਂ ਇਹ ਲੜਾਈ ਹੋਰ ਪਾਸੇ ਨੂੰ ਜਾਏਗੀ। ਵੋਟਾਂ 11 ਤਰੀਕ ਨੂੰ ਪੈਣੀਆਂ ਔਰ ਕਿੱਥੇ ਇਹ ਨਾ ਹੋਵੇ ਇੱਥੇ ਕਰਫਿਊ ਲਾਣੇ ਪੈ ਜਾਣ। 40% ਜਿਹੜੇ ਦਲਿਤ ਭਾਈਚਾਰੇ ਦੇ ਲੋਕ ਹੈ, ਉਹ ਪੰਜਾਬ 'ਚ ਵੱਸਦੇ ਹੈ। ਇਸ ਕਰਕੇ ਅਸੀਂ ਕਹਿ ਰਹੇ ਹਾਂ, ਕਾਂਗਰਸ ਪਾਰਟੀ ਹੋਸ਼ ਮੇਂ ਆਓ, ਹੋਸ਼ ਮੇਂ ਆਕੇ ਬਾਤ ਕਰੋ। ਬਾਤ ਤਾਂ ਤੁਹਾਨੂੰ ਕਰਨੀ ਪਏਗੀ ਤੇ ਕਾਂਗਰਸ ਪਾਰਟੀ ਤੁਹਾਨੂੰ ਆਪਣੀ ਕਰਨੀ ਦਾ ਫਲ ਭੁਗਤਣਾ ਪਏਗਾ। ਇਹ ਬੇਨਤੀ ਸਾਰੇ ਲੀਡਰਾਂ ਵੱਲੋਂ ਇੱਕ ਬੇਨਤੀ ਹੈ ਸਾਰੇ ਸਮੁੱਚੇ ਦਲਿਤ ਭਾਈਚਾਰੇ ਨੂੰ, ਆਓ ਇਹ ਇੱਟ ਦਾ ਜਵਾਬ ਆਪਾਂ ਪੱਥਰ ਨਾਲ ਦਈਏ, ਇਹਨਾਂ ਨੂੰ ਇਕੱਠੇ ਹੋ ਕੇ ਸਬਕ ਸਿਖਾਈਏ।